ਇੰਤਜ਼ਾਰ ਦੀਆਂ ਘੜੀਆਂ ਹੁਣ ਖਤਮ ਹੋ ਚੁੱਕੀਆਂ ਨੇ। ਸੀਐਮ ਭਗਵੰਤ ਸਿੰਘ ਮਾਨ ਤਰਨਤਾਰਨ ਸਾਹਿਬ ਬੋੜੀ ਸਾਹਿਬ ਚੌਂਕ 'ਚ ਪਹੁੰਚ ਚੁੱਕੇ ਨੇ। ਉਹਨਾਂ ਦਾ ਕਾਫਲਾ ਜਿਹੜਾ ਕਿ ਇੱਥੇ ਰੋਡ ਸ਼ੋਅ ਕੱਢਿਆ ਜਾਣਾ ਹੈ। ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ ਔਰ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਵਰਕਰ, ਵਲੰਟੀਅਰ ਪਲਕਾਂ ਵਿਛਾਈ ਬੈਠੇ ਨੇ। ਔਰ ਕਿਉਂਕਿ ਤੁਹਾਨੂੰ ਦੱਸ ਦਈਏ, ਲਗਾਤਾਰ ਰੋਡ ਸ਼ੋਅ ਕੱਢ ਰਹੇ ਨੇ, ਤਾਬੜਤੋੜ ਰੋਡ ਸ਼ੋਅ ਕੱਢ ਰਹੇ ਨੇ। ਅੱਜ ਅੰਮ੍ਰਿਤਸਰ ਵਿੱਚ ਵੀ ਇਹਨਾਂ ਨੇ ਤਿੰਨ ਰੋਡ ਸ਼ੋਅ ਕੱਢੇ ਨੇ। ਉਸ ਤੋਂ ਬਾਅਦ ਹੁਣ ਇੱਥੇ ਤਰਨਤਾਰਨ ਸਾਹਿਬ ਪਹੁੰਚ ਰਹੇ ਨੇ ਸੀਐਮ ਭਗਵੰਤ ਸਿੰਘ ਮਾਨ ਔਰ ਉਹਨਾਂ ਦੀ ਆਮਦ ਨੂੰ ਲੈ ਕੇ ਵੱਡੀ ਗਿਣਤੀ ਵਿੱਚ ਇੱਥੇ ਆਪ ਵਲੰਟੀਅਰ ਪਹੁੰਚੇ ਹੋਏ ਨੇ। ਕਾਫੀ ਲੰਮੇ ਸਮੇਂ ਤੋਂ ਉਡੀਕ ਕਰ ਰਹੇ ਨੇ ਭਗਵੰਤ ਸਿੰਘ ਮਾਨ, ਕਿਉਂਕਿ ਅੱਜ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੀ ਹਿਮਾਇਤ ਵਿੱਚ ਰੋਡ ਸ਼ੋਅ ਕੱਢ ਰਹੇ ਨੇ। ਤਰਨਤਾਰਨ ਸਾਹਿਬ ਦੇ ਬੋੜੀ ਚੌਂਕ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਸਮੂਹ ਵਰਕਰ ਤੇ ਵਲੰਟੀਅਰ ਮੌਜੂਦ ਨੇ ਆਪਣੇ ਮਹਿਬੂਬ ਨੇਤਾ ਦੀ ਇੱਕ ਝਲਕ ਪਾਉਣ ਵਾਸਤੇ। ਜਿੱਥੇ ਵੀ ਝਾਤੀ ਮਾਰੋ, ਉੱਥੇ ਆਮ ਆਦਮੀ ਪਾਰਟੀ ਦੇ ਝੰਡੇ, ਵਰਕਰ, ਵਲੰਟੀਅਰ ਵਿਖਾਈ ਦੇ ਰਹੇ ਨੇ, ਪੱਬਾਂ ਭਾਰ ਹੋਈ ਬੈਠੇ ਨੇ ਔਰ ਲੰਮੇ ਸਮੇਂ ਤੋਂ ਗਰਮੀ ਦੀ ਪਰਵਾਹ ਕੀਤੇ ਬਿਨਾਂ ਇੱਥੇ ਲੋਕ ਜੁਟੇ ਹੋਏ ਨੇ ਭਗਵੰਤ ਸਿੰਘ ਮਾਨ ਨੂੰ ਸੁਣਨ ਵਾਸਤੇ। ਔਰ ਕੁਝ ਸਮੇਂ ਬਾਅਦ ਹੀ ਭਗਵੰਤ ਸਿੰਘ ਮਾਨ ਲੋਕਾਂ ਦੇ ਮੁਖਾਤਬ ਵੀ ਹੋਣਗੇ, ਸੰਬੋਧਨ ਵੀ ਕਰਨਗੇ। ਲਗਾਤਾਰ ਤਾਬੜਤੋੜ ਰੋਡ ਸ਼ੋਅ ਕਰਦੇ ਹੋਏ ਦਿਖਾਈ ਦੇ ਰਹੇ ਨੇ, punjab ਅੰਦਰ ਪ੍ਰਚਾਰ ਕਰਦੇ ਹੋਏ ਵਿਖਾਈ ਦੇ ਰਹੇ ਨੇ ਭਗਵੰਤ ਸਿੰਘ ਮਾਨ। ਤੇਰਾਂ ਜ਼ੀਰੋ ਦਾ ਹੋਕਾ ਦਿੱਤਾ ਗਿਆ ਹੈ punjab ਅੰਦਰ ਆਮ ਆਦਮੀ ਪਾਰਟੀ ਵੱਲੋਂ ਔਰ ਇਸ ਹੋਕੇ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਸੀਐਮ ਭਗਵੰਤ ਸਿੰਘ ਮਾਨ ਨੇ ਚੋਣ ਪ੍ਰਚਾਰ ਦੀ ਕਮਾਨ ਸੰਭਾਲੀ ਹੋਈ ਹੈ। ਲਗਾਤਾਰ ਹਰ ਹਲਕੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਦਿਖਾਈ ਦੇ ਰਹੇ ਨੇ ਸੀਐਮ ਭਗਵੰਤ ਸਿੰਘ ਮਾਨ ਔਰ ਹੁਣ ਗੁਰੂ ਨਗਰੀ ਤਰਨਤਾਰਨ ਸਾਹਿਬ ਪਹੁੰਚੇ ਉਹਨਾਂ ਦਾ ਕਾਫਲਾ, ਜਿੱਥੇ ਕਿ ਵਲੰਟੀਅਰ ਸਾਹਿਬਾਨਾਂ ਵੱਲੋਂ, ਵਰਕਰਾਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਤੇ ਤੁਹਾਨੂੰ ਵੀ ਦਿਖਾ ਦਿੰਦੇ ਹਾਂ ਵਲੰਟੀਅਰਸ ਨੂੰ
ਕਾਇਮ ਰੱਖੂ
ਹੱਥ ਹਿਲਾ ਕੇ ਉਹਨਾਂ ਦਾ ਅਭਿਵਾਦਨ ਸਵੀਕਾਰ ਕਰਦੇ ਹੋਏ ਭਗਵੰਤ ਸਿੰਘ ਮਾਨ ਤੇ ਨਾਲ ਉਹਨਾਂ ਦੇ ਖਡੂਰ ਸਾਹਿਬ ਤੋਂ ਲੋਕ ਸਭਾ ਹਲਕੇ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ।
ਰੱਖੂ ਪੰਜਾਬ ਦੀ ਸ਼ਾਨ ਦਾ ਪੁੱਤ
ਆ ਫੁੱਲਾਂ ਦੀ ਵਰਖਾ ਤੁਸੀਂ ਦੇਖ ਸਕਦੇ ਹੋ, ਲਗਾਤਾਰ ਸਿਰੋਪਿਆਂ ਦੀ ਬਖਸ਼ਿਸ਼ ਤੇ ਫੁੱਲਾਂ ਦੀ ਉਹ ਵਰਖਾ ਹੋ ਰਹੀ ਹੈ।
ਲੋਕਾਂ ਦਾ ਹਜੂਮ ਜਿਹੜਾ
ਤਰਨਤਾਰਨ ਸਾਹਿਬ ਤੋਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੇ ਪਹੁੰਚ ਚੁੱਕੇ ਨੇ ਔਰ ਇਹਨਾਂ ਦੀ ਇੱਕ ਝਲਕ ਪਾਉਣ ਵਾਸਤੇ ਕਾਫੀ ਲੰਬੇ ਸਮੇਂ ਤੋਂ ਇੱਥੇ ਲੋਕ ਨੇ, ਵਲੰਟੀਅਰ ਉਮੜੇ ਹੋਏ ਨੇ ਔਰ ਫੁੱਲਾਂ ਦੀ ਵਰਖਾ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਭਰਵਾਂ ਸਵਾਗਤ ਐਮਐਲਏ ਕਸ਼ਮੀਰ ਸਿੰਘ ਸੋਹਲ ਵੱਲੋਂ ਵੀ ਉਹਨਾਂ ਨੂੰ ਜੀ ਆਇਆਂ ਆਖਿਆ ਗਿਆ ਹੈ।
ਭਾਈ ਅੰਦਰ ਆਓ, ਤੁਸੀਂ ਅੰਦਰ ਆਓ, ਸੀਪੀਟੀ ਅੰਦਰ ਆਓ। ਬਾਹਰ ਬਾਹਰ ਬਾਹਰ।
ਪਾਰਟੀ ਤੁਹਾਡੀਆਂ ਚੋਰੀ ਹੋਈਆਂ ਚੀਜ਼ਾਂ ਵਾਪਸ ਦਿੰਦੀ ਹੈ, ਕਾਂਗਰਸੀ ਤੇ ਅਕਾਲੀ ਤੁਹਾਡੀਆਂ ਚੀਜ਼ਾਂ ਚੋਰੀ ਕਰਦੇ ਆ। ਇਨਕਲਾਬ।
ਤਾਂ ਭਗਵੰਤ ਸਿੰਘ ਮਾਨ ਹੁਣ ਸੰਬੋਧਨ ਕਰ ਰਹੇ ਨੇ ਵਰਕਰਾਂ ਨੂੰ, ਤੇ ਆਓ ਸੁਣਾਉਂਦੇ ਹਾਂ ਉਹ ਕੀ ਆਖ ਰਹੇ ਨੇ।
ਕੀ ਬੋਲਾਂ ਹੁਣ ਮੈਂ, ਕੀ ਬੋਲਾਂ ਮਾਝੇ ਵਾਲਿਓ, ਕੀ ਬੋਲਾਂ ਹੁਣ ਮੈਂ? ਐਮਐਲਏ ਸਾਹਿਬ ਬੈਠੇ ਹੈ, Laljit Bhuller ਬੈਠਾ ਜਿਹੜਾ ਕੈਂਡੀਡੇਟ ਹੈ। ਫਿਰ ਇੱਕ ਤਰੀਕ ਨੂੰ ਝਾੜੂ ਵਾਲਾ ਬਟਨ ਦੱਬਣ ਨੂੰ ਤਿਆਰ ਹੋ? ਵਾਹ ਬਈ ਵਾਹ। ਅੱਜ ਮੈਂ ਮਾਝੇ ਦੀ ਸੀ, ਮਜੀਠੇ, ਅਜਨਾਲੇ, ਚੁਗਾਵਾਂ, ਜੰਡਿਆਲਾ, ਰਈਆ, ਤੁਹਾਡੇ ਕੋਲੇ ਆ ਗਿਆ। ਤੀਰ ਨਿਸ਼ਾਨੇ ਤੇ ਹੈ, ਤੀਰ ਨਿਸ਼ਾਨੇ ਤੇ ਹੈ। ਸਮਝ ਲਓ ਵੋਟ ਮੈਨੂੰ ਪੈ ਰਹੀ ਹੈ, ਮੈਨੂੰ ਮੇਰੀ ਮੇਰੀ ਸਵਾ ਦੋ ਸਾਲ ਦੀ ਇਮਾਨਦਾਰੀ ਜਿਹਦੀ ਸਹੁੰ ਨਹੀਂ ਖਾਂਦੇ ਤੁਸੀਂ, ਮੈਨੂੰ ਪੈ ਰਹੀ ਹੈ। ਮੈਂ ਦੱਸੂ ਮੇਰੇ ਇਹਨਾਂ ਨੂੰ, ਜਿੰਨਾ ਚਿਰ ਮੈਂ ਇਹਨਾਂ ਦੀ ਜੜ ਨਹੀਂ ਪੁੱਟਦਾ, ਓਨਾ ਚਿਰ ਮੈਂ ਅੱਕਦਾ ਨਹੀਂ, ਥੱਕਦਾ ਨਹੀਂ। ਮੈਂ ਤਾਂ ਹਰੇਕ ਤੇ ਜਾਊਂਗਾ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਕੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੌ ਲੱਗੇ ਸੀਟ ਫਸ ਗਈ ਬਠਿੰਡੇ ਤੋਂ।
ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਦੀਆਂ ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ। ਫਿਰ ਅਕਾਲੀ ਦਲ ਦੀ ਫੱਟੀ ਸੁਖਵੀਰ ਮਜੀਠੀਏ ਤੇ ਵਿਰਸੇ ਹੋਰਾਂ ਨੇ ਬੋਚੀ ਹੈ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ। ਹਾਏ ਜਦੋਂ ਜਦੋਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ, ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਹੈ। ਲੈ ਚਾਰ ਜੂਨ ਤੋਂ ਬਾਅਦ ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਛੁੱਟੀ ਹੈ। ਬੋਲੇ ਸੋ ਨਿਹਾਲ, ਇਨਕਲਾਬ।
ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਗੁਰੂ ਨਗਰੀ ਤਰਨਤਾਰਨ ਸਾਹਿਬ ਵਿਖੇ ਖਡੂਰ ਸਾਹਿਬ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਵਾਸਤੇ ਵੋਟਾਂ ਪਾਉਣ ਦੀ ਅਪੀਲ ਕੀਤੀ ਹੈ ਔਰ ਆਪਣੇ ਵੱਖਰੇ ਅੰਦਾਜ਼ ਵਿੱਚ ਜਦੋਂ ਇਸ਼ਾਰੇ ਕਰਦੇ ਨੇ ਤਾਂ ਬਹੁਤ ਹੀ ਜਿਹੜੇ ਵਰਕਰ ਨੇ ਉਹ ਉਤਸ਼ਾਹਿਤ ਹੋ ਜਾਂਦੇ ਨੇ। ਔਰ ਤੁਸੀਂ ਦੇਖ ਸਕਦੇ ਹੋ ਹੁਣ ਦਾ ਕਾਫਲਾ ਜਿਹੜਾ ਉਹ ਆਪਣੇ ਅਗਲੇ ਪੜਾਅ ਵੱਲ ਰਵਾਨਾ ਹੁੰਦਾ ਹੋਇਆ ਵਿਖਾਈ ਦੇ ਰਿਹਾ ਹੈ, ਕਿਉਂਕਿ ਲਗਾਤਾਰ ਰੋਡ ਸ਼ੋਅ ਕੱਢ ਰਹੇ ਨੇ ਔਰ ਵੱਡੀ ਜ਼ਿੰਮੇਵਾਰੀ ਹੈ ਪੰਜਾਬ ਭਰ ਵਿੱਚ ਤੇਰਾਂ ਦੇ ਤੇਰਾਂ ਹਲਕਿਆਂ ਵਿੱਚ ਚੋਣ ਪ੍ਰਚਾਰ ਕਰਨ ਵਾਸਤੇ ਨਿਤਰੇ ਹੋਏ ਨੇ, ਕਿਉਂਕਿ ਤੇਰਾਂ ਜ਼ੀਰੋ ਮਿਸ਼ਨ ਦਾ ਨਾਰਾ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਦਿੱਤਾ ਜਾ ਰਿਹਾ ਹੈ ਔਰ ਮੁਕਾਬਲਾ ਕਾਫੀ ਸਖਤ ਹੈ, ਕਿਉਂਕਿ ਇਸ ਵਾਰ ਪੰਜਾਬ ਅੰਦਰ ਚਕੋਨੀ ਮੁਕਾਬਲਾ ਹੈ, ਕਿਉਂਕਿ ਜਿੱਥੇ ਆਮ ਆਦਮੀ ਪਾਰਟੀ ਵੀ ਦਾਅਵਾ ਕਰ ਰਹੀ ਹੈ ਜਿੱਤ ਦੀ, ਉੱਥੇ congress, bjp ਤੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਲਗਾਤਾਰ ਆਪਣੀ ਜਿੱਤ ਦਾ ਦਾਅਵਾ ਕਰ ਰਹੇ, ਪਰ ਇਹ ਜਿੱਤ ਤਾਂ ਲੋਕਾਂ ਨੇ ਯਕੀਨੀ ਬਣਾਉਣੀ ਹੈ। ਇੱਕ ਜੂਨ ਨੂੰ ਲੋਕਾਂ ਨੇ ਵੋਟਾਂ ਪਾਉਣੀਆਂ ਤੇ ਚਾਰ ਜੂਨ ਨੂੰ ਨਤੀਜੇ ਹੋਣੇ ਨੇ। ਪਰ ਫਿਲਹਾਲ ਆਮ ਆਦਮੀ ਪਾਰਟੀ ਦੇ ਵਰਕਰ ਵਲੰਟੀਅਰ ਪੱਬਾਂ ਭਾਰ ਹੋਏ ਨੇ ਔਰ ਸੀਐਮ ਭਗਵੰਤ ਮਾਨ ਦਾ ਜਿੱਥੇ ਵੀ ਸੀਐਮ ਪਹੁੰਚਦੇ ਨੇ ਉਹਨਾਂ ਦਾ ਨਿੱਘਾ ਸਵਾਗਤ ਕਰਨ ਵਾਸਤੇ ਲਗਾਤਾਰ ਗਰਮੀ ਦੀ ਪਰਵਾਹ ਕੀਤੇ ਬਿਨਾਂ ਉਮੜੇ ਹੋਏ ਵਿਖਾਈ ਦਿੰਦੇ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਤਰਨਤਾਰਨ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।